ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਔਰ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਸਪੋਰਟ ਵੱਧਦੀ ਜਾ ਰਹੀ ਹੈ। ਇਹ ਕਲੇਮ ਮਨਦੀਪ ਸਿੰਘ ਆਪ ਵੀ ਕਰਦੇ ਆ। ਉਹ ਕਹਿੰਦੇ ਕਿ ਤਰਨਤਾਰਨ ਦੇ ਲੋਕ ਕਹਿੰਦੇ ਆ ਕਿ ਤੁਸੀਂ ਘਰ ਬੈਠੋ, ਤੁਹਾਨੂੰ ਪ੍ਰਚਾਰ ਕਰਨ ਦੀ ਲੋੜ ਨਹੀਂ, ਤੁਸੀਂ ਜਿੱਤੇ ਪਏ ਹੋ। ਇਹੋ ਜਿਹਾ ਸਮਰਥਨ ਜਿਹੜਾ ਆ ਉਹ ਮਨਦੀਪ ਸਿੰਘ ਨੂੰ ਮਿਲਦਾ ਪਿਆ। ਉਹਦਾ ਕਾਰਨ ਸੰਦੀਪ ਸਨੀ ਵੀ ਹੈ ਔਰ ਭਾਈ ਅੰਮ੍ਰਿਤਪਾਲ ਸਿੰਘ ਵੀ ਹੈ, ਕਿਉਂਕਿ ਤਰਨਤਾਰਨ ਉਹ ਵਿਧਾਨ ਸਭਾ ਹਲਕਾ ਹੈ ਜਿਹੜਾ ਖਡੂਰ ਸਾਹਿਬ ਲੋਕ ਸਭਾ ਦਾ ਹਿੱਸਾ ਆ ਔਰ ਇਸ ਹਲਕੇ ਦੇ ਭਾਰੀ ਮਾਤਰਾ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਵਾਈ ਸੀ। ਪਰ ਹੁਣ ਦੇ ਸਮੀਕਰਨ ਕੀ ਨੇ? ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਹੱਕ ਵਿੱਚ ਬਾਕੀ ਧੜੇ ਵੀ ਆ ਗਏ। ਉਹਨਾਂ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਇੱਕ ਵੱਡਾ ਧੜਾ ਜਿਹੜਾ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜਾ ਨਾਮ ਪਹਿਲਾਂ ਪ੍ਰਚਲਿਤ ਸੀ, ਯਾਨੀ ਕਿ ਸਰਬਜੀਤ ਸਿੰਘ ਖਾਲਸਾ ਦੀ ਭੈਣ ਬੀਬੀ ਅੰਮ੍ਰਿਤ ਕੌਰ ਅਮਲੋਹ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣ ਦੀ ਚਰਚਾਵਾਂ ਚੱਲ ਰਹੀਆਂ ਸਨ, ਉਹ ਅਜੇ ਤੱਕ ਇਸ ਪ੍ਰਚਾਰ ਦਾ ਹਿੱਸਾ ਬਣੇ ਨਜ਼ਰ ਨਹੀਂ ਆਏ। ਤੇ ਦੂਸਰੇ ਪਾਸੇ ਉਹੀ ਹਾਲ ਇਸ ਵੇਲੇ ਪੁਨਰ ਸੁਰਜੀਤ ਅਕਾਲੀ ਦਲ ਦਾ ਵਿਚਾਰਿਆ ਜਾ ਰਿਹਾ, ਕਿਉਂਕਿ ਪੁਨਰ ਸੁਰਜੀਤ ਅਕਾਲੀ ਦਲ ਨੇ ਵੀ ਸਮਰਥਨ ਦੇ ਦਿੱਤਾ ਸੀ। ਮੈਨੂੰ ਯਾਦ ਹੈ ਜਿਸ ਦਿਨ ਭਾਈ ਮਨਦੀਪ ਸਿੰਘ ਨੂੰ ਚੋਣ ਮੈਦਾਨ 'ਚ ਉਤਾਰਨ ਦਾ ਐਲਾਨ ਕੀਤਾ ਗਿਆ, ਉਸ ਦਿਨ ਗੁਰਪ੍ਰਤਾਪ ਸਿੰਘ ਵਡਾਲਾ ਦੇ ਨਾਲ ਫੌਰੀ ਤੌਰ ਤੇ ਅਸੀਂ ਗੱਲ ਕੀਤੀ ਔਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਦੋਂ ਇਹ ਦੱਸਿਆ ਤੇ ਉਸ ਵੇਲੇ ਉਹ ਵੀ ਕੁਝ ਕਨਫਿਊਜ਼ਡ ਨਜ਼ਰ ਆ ਰਹੇ ਸਨ ਜਾਂ ਅਗਲੇ ਭਵਿੱਖ ਵਾਸਤੇ ਉਹਨਾਂ ਦੇ ਕੋਲ ਉਸ ਵੇਲੇ ਉੱਤਰ ਨਹੀਂ ਸੀ, ਪਰ ਉਹਨਾਂ ਨੇ ਤਾਂ ਵੀ ਇਹ ਜਵਾਬ ਦਿੱਤਾ ਕਿ ਅਸੀਂ ਸਮਰਥਨ ਕਰਾਂਗੇ ਔਰ ਉਹੀ ਕੀਤਾ ਗਿਆ। ਆਖਿਰਕਾਰ ਮਨਦੀਪ ਸਿੰਘ ਦਾ ਸਮਰਥਨ ਕਰ ਦਿੱਤਾ ਗਿਆ ਔਰ ਪੁਨਰ ਸੁਰਜੀਤ ਅਕਾਲੀ ਦਲ ਮਨਦੀਪ ਸਿੰਘ ਦੇ ਸਪੋਰਟ ਵਿੱਚ ਉਤਰ ਆਇਆ। ਉਹੀ ਹਾਲ ਬੀਬੀ ਖਾਲੜਾ ਦਾ। ਬੀਬੀ ਪਰਮਜੀਤ ਕੌਰ ਖਾਲੜਾ ਨੇ ਵੀ ਲੰਘੇ ਦਿਨੀ ਇੱਕ ਵੀਡੀਓ ਜਾਰੀ ਕਰਕੇ ਆਪਣਾ ਪੱਖ ਪੂਰ ਦਿੱਤਾ, ਮਨਦੀਪ ਸਿੰਘ ਦੇ ਹੱਕ ਦੇ ਵਿੱਚ, ਅਕਾਲੀ ਦਲ ਵਾਰਿਸ ਪੰਜਾਬ ਦੇ ਹੱਕ ਦੇ ਵਿੱਚ ਆਪਣਾ ਪੱਖ ਦੱਸ ਦਿੱਤਾ। ਹੁਣ ਸਵਾਲ ਇਹ ਹੈ ਕਿ ਕੀ ਇਹ ਸਾਰੇ ਪੱਖ ਪੂਰਨ ਦੇ ਬਾਵਜੂਦ ਵੀ ਇਸ ਪਾਰਟੀ ਦੇ ਨਾਲ ਹੈ ਨੇ ਜਾਂ ਨਹੀਂ? ਚਲੋ ਬੀਬੀ ਖਾਲੜਾ ਨੂੰ ਇੱਕ ਪਾਸੇ ਰੱਖਦੇ ਹਾਂ, ਗੱਲ ਕਰਦੇ ਹਾਂ ਪੁਨਰ ਸੁਰਜੀਤ ਅਕਾਲੀ ਦਲ ਦੀ। ਪੁਨਰ ਸੁਰਜੀਤ ਅਕਾਲੀ ਦਲ ਨੇ ਜ਼ਰੂਰ ਪੱਖ ਪੂਰਿਆ, ਜ਼ਰੂਰ ਸਮਰਥਨ ਦਿੱਤਾ, ਪਰ ਅਜੇ ਤੱਕ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ ਕੋਈ ਵੀ ਲੀਡਰ, ਕੋਈ ਵੀ ਵੱਡਾ ਚਿਹਰਾ ਪ੍ਰਚਾਰ ਦੇ ਵਿੱਚ ਨਜ਼ਰ ਨਹੀਂ ਆਇਆ। ਭਾਵੇਂ ਕਿ ਉਹ ਕਈ ਵੱਡੇ ਚਿਹਰੇ, ਕਈ ਸੀਨੀਅਰ ਲੀਡਰ ਅਕਾਲੀ ਦਲ ਦੇ ਹੋਣ, ਜਿਨ੍ਹਾਂ ਦੇ ਵਿੱਚ ਮਨਪ੍ਰੀਤ ਇਆਲੀ ਹੈ ਜਾਂ ਸਭ ਤੋਂ ਵੱਡਾ ਚਿਹਰਾ ਜਿਹੜਾ ਇਸ ਪਾਰਟੀ ਦਾ ਮੰਨਿਆ ਜਾਂਦਾ ਹੈ, ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ, ਅਜੇ ਤੱਕ ਉਹ ਪ੍ਰਚਾਰ ਦੇ ਵਿੱਚ ਜਾਂ ਕਿਤੇ ਰੈਲੀ ਦੇ ਵਿੱਚ ਨਜ਼ਰ ਨਹੀਂ ਆਏ, ਸਮਰਥਨ ਜ਼ਰੂਰ ਦਿੱਤਾ। ਜਾਂ ਹੋਰ ਵੱਡੇ ਚਿਹਰੇ ਇਸ ਪਾਰਟੀ ਦੇ ਵਿੱਚ ਸ਼ਾਮਿਲ ਨੇ, ਮੌਜੂਦ ਨੇ, ਗੁਰਪ੍ਰਤਾਪ ਸਿੰਘ ਵਡਾਲਾ ਨੇ ਜਾਂ ਬਾਕੀ ਲੀਡਰ ਨੇ, ਬੀਬੀ ਜਗੀਰ ਕੌਰ ਨੇ, ਅਜੇ ਤੱਕ ਇਹਨਾਂ ਦੇ ਵਿੱਚੋਂ ਕੋਈ ਵੀ ਉਹਨਾਂ ਦੀ ਰੈਲੀ ਦੇ ਵਿੱਚ ਨਜ਼ਰ ਨਹੀਂ ਆਇਆ। ਕੀ ਇਹ ਗੱਲੀਂ ਬਾਤੀਂ ਸਮਰਥਨ ਹੈ? ਕੀ ਇਹ ਸਿਰਫ ਪਬਲਿਸਿਟੀ ਵਾਸਤੇ ਸਮਰਥਨ ਹੈ, ਜਾਂ ਇਹ ਮੰਨ ਲਈਏ ਕਿ ਸਮਰਥਨ ਦੇ ਕੇ ਵੀ ਉਹ ਸਮਰਥਨ ਦੇਣਾ ਨਹੀਂ ਚਾਹੁੰਦੇ ਜਾਂ ਪੈਰ ਜਿਹੜੇ ਆ ਪਿਛਾਂਹ ਪੁੱਟ ਲਏ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ ਕਿਉਂਕਿ ਅਜੇ ਤੱਕ ਉਹਨਾਂ ਦੇ ਪ੍ਰਚਾਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਰੁਝਾਨ ਨਜ਼ਰ ਨਹੀਂ ਆਇਆ। ਇਹੀ ਹਾਲ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਹੈ। ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਕੋਈ ਐਜ਼ ਸੱਚ ਰੁਝਾਨ ਨਜ਼ਰ ਨਹੀਂ ਆਇਆ। ਹਾਂ, ਸਿਮਰਨਜੀਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਜ਼ਰੂਰ ਕੀਤੀ ਹੈ। ਸਿਮਰਨਜੀਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਉੱਥੇ ਬੈਠ ਕੇ ਆਪਣਾ ਸਮਰਥਨ ਜ਼ਰੂਰ ਘੋਸ਼ਿਤ ਕੀਤਾ, ਪਰ ਸਿਮਰਨਜੀਤ ਸਿੰਘ ਮਾਨ ਜਦੋਂ ਆਪ ਚੋਣ ਲੜਦੇ ਹੈ ਜਾਂ ਲੜਾਉਂਦੇ ਹੈ ਤੇ ਉਦੋਂ ਰੈਲੀਆਂ ਕਰਦੇ ਨਜ਼ਰ ਆਉਂਦੇ ਹੈ। ਸੰਗਰੂਰ ਦੇ ਵਿੱਚ ਵੀ ਇਹੀ ਚੀਜ਼ ਵੇਖਣ ਨੂੰ ਮਿਲੀ ਸੀ। ਲੰਘੇ ਸਮੇਂ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਜਿੱਥੇ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਉਮੀਦਵਾਰ ਨੂੰ ਖੜ੍ਹਿਆਂ ਕੀਤਾ, ਉੱਥੇ ਸਿਮਰਨਜੀਤ ਸਿੰਘ ਮਾਨ ਆਪ ਪ੍ਰਚਾਰ ਕਰਨ ਪਹੁੰਚੇ, ਪਰ ਐਤਕੀ ਸਿਮਰਨਜੀਤ ਸਿੰਘ ਮਾਨ ਵੀ ਨਜ਼ਰ ਨਹੀਂ ਆ ਰਹੇ, ਨਾ ਹੀ ਪੁਨਰ ਸੁਰਜੀਤ ਅਕਾਲੀ ਦਲ ਨਜ਼ਰ ਆ ਰਿਹਾ। ਪਰ ਮਨਦੀਪ ਸਿੰਘ ਦਾਅਵਾ ਕਰ ਰਹੇ ਆ ਕਿ ਉਹ ਜਿੱਤੇ ਪਏ ਆ। ਖੈਰ, ਹੋ ਸਕਦਾ ਕਿ ਉਹਨਾਂ ਦੇ ਕੋਲ ਕੋਈ ਇਨਪੁਟ ਹੋਵੇ, ਹੋ ਸਕਦਾ ਕਿ ਸਪੋਰਟ ਵਾਹਵਾ ਤਗੜੀ ਹੋਵੇ, ਕਿਉਂਕਿ ਇਹ ਹਲਕਾ ਉਹ ਹੈ ਜਿਸ ਹਲਕੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਸੀ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਆਖਿਰਕਾਰ ਸਮਾਂ ਕੀ ਲੈ ਕੇ ਆਵੇਗਾ, ਕੀ ਇਹ ਮਹਾਗਠਬੰਧਨ ਜਿਹੜਾ ਵਿਚਾਰਿਆ ਜਾ ਰਿਹਾ ਜਾਂ ਆਉਂਦੇ ਸਮੇਂ ਦੇ ਵਿੱਚ ਜਿਹੜਾ ਹੋਰ ਪ੍ਰਫੁੱਲਿਤ ਹੋ ਸਕਦਾ ਸੰਭਾਵੀ ਮਹਾਗਠਬੰਧਨ ਪੰਥਕ ਪੱਧਰ ਦਾ, ਕੀ ਇਹ ਹੁਣੇ ਹੀ ਟੁੱਟ ਜਾਊਗਾ, ਹੁਣੇ ਹੀ ਕੋਈ ਯੂ ਟਰਨ ਲੈ ਲੂਗਾ, ਜਾਂ ਫਿਰ ਆਉਂਦੇ ਸਮੇਂ ਦੇ ਵਿੱਚ ਇਹ ਜਿਹੜੇ ਲੀਡਰ ਨੇ ਇਹਨਾਂ ਰੈਲੀਆਂ ਨੂੰ ਭਰਦੇ ਨਜ਼ਰ ਆਉਣਗੇ? ਜੋ ਵੀ ਹੋਏਗਾ ਉਹ ਸਮੇਂ ਤੇ ਮੁਨੱਸਰ ਹੈ, ਦੱਸਦੇ ਰਵਾਂਗੇ। ਬਣੇ ਰਹੋ one india punjabi.